ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੁਹਾਡੇ ਲਈ ਆਪਾਂ ਅੱਜ ਜੌਨ ਡੀਅਰ ਲੈ ਕੇ ਆਏ ਹਾਂ, ਪੰਜਾਹ ਪੰਜਾਹ ਡੀ, ਫੋਰ ਬਾਈ ਫੋਰ ਦੇ ਵਿੱਚ ਹੈ ਤੇ ਮਾਡਲ ਦੋ ਹਜ਼ਾਰ ਸਤਾਰਾਂ, ਟੌਪ ਮਾਡਲ ਹੈ, ਫੋਰ ਬਾਈ ਫੋਰ ਹੈ, ਜੌਨ ਡੀਅਰ ਪੰਜਾਹ ਪੰਜਾਹ ਡੀ। ਥ੍ਰੀ ਸਪੀਡ ਦੇ ਵਿੱਚ ਹੈ ਟਰੈਕਟਰ। ਮਗਰਲੇ ਟਾਇਰ ਜਿਹੜੇ ਰੇਡੀਅਲ ਦੇ ਨੇ, ਬੀ ਕੇ ਟੀ ਦੇ ਰੇਡੀਅਲ ਟਾਇਰ ਨੇ। ਮਿਊਜ਼ਿਕ ਸਿਸਟਮ ਸਮੇਤ, ਫੇਵਰਟ ਸਮੇਤ। ਡਰਾਵਲ ਹੈਗੀ ਆ, ਡੰਡਾ ਹੈ ਨਹੀਂ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। John Deere music system ਪੰਦਰਾਂ ਇੰਚੀ ਲੱਗਿਆ ਹੋਇਆ। ਫੋਰ ਬਾਈ ਫੋਰ ਦੇ ਵਿੱਚ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ। ਪੰਜਾਹ ਪੰਜਾਹ ਡੀ ਫੁੱਲ ਟੌਪ ਮਾਡਲ ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਜਿਹੜੀ ਡਿਮਾਂਡ ਰੱਖੀ ਆ ਛੇ ਲੱਖ ਪੰਜਾਹ ਹਜ਼ਾਰ ਰੁਪਇਆ ਇਹ ਟਰੈਕਟਰ ਦੀ ਡਿਮਾਂਡ ਹੈ। ਜੇ ਕੋਈ ਵੀ ਖਰੀਦਣ ਦਾ ਚਾਹਵਾਨ ਹੈ ਤਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ।